ਦੋਸਤੋ, ਸਤਿ ਸ਼੍ਰੀ ਅਕਾਲ। ਦੋਸਤੋ, ਜਦੋਂ ਯੂਕੇ ਦੇ ਵਿੱਚ ਰਿਸ਼ੀ ਸੋਨਕ ਸਾਹਿਬ ਨੇ ਇਲੈਕਸ਼ਨ ਕਾਲ ਕੀਤੇ ਸੀਗੇ ਤਾਂ ਇੱਕ ਗੱਲ ਪਹਿਲਾਂ ਤੇ ਬੜੀ ਤੈਅ ਸੀਗੀ ਕਿ ਇਹ ਜਿਹੜੇ ਪੋਲਸ ਦੇ ਵਿੱਚ ਲਗਾਤਾਰ ਹਾਰਦੇ ਜਾ ਰਹੇ ਸੀਗੇ। ਜਿਹੜੀ ਕੰਜ਼ਰਵੇਟਿਵ ਪਾਰਟੀ ਆ, ਉਹ ਲੇਬਰ ਪਾਰਟੀ ਤੋਂ ਕਾਫੀ ਪਿੱਛੇ ਚੱਲ ਰਹੀ ਸੀਗੀ ਜਿਹੜੇ ਪੋਲਸ ਦੇ ਵਿੱਚ, ਤੇ ਉਦੋਂ ਸਾਰਿਆਂ ਨੂੰ ਲੱਗਾ ਸੀ ਕਿ ਕਿਉਂ ਰਿਸ਼ੀ ਸੋਨਕ ਸਾਹਿਬ ਨੇ ਜਿਹੜਾ ਇਲੈਕਸ਼ਨਾਂ ਕਾਲ ਕੀਤੀਆਂ। ਸੋ ਖੈਰ, ਉਹਦੇ ਤੇ ਤਾਂ ਲਗਾਤਾਰ ਜਿਹੜਾ ਐਨਾਲਿਸਿਸ ਹੁੰਦਾ ਵੀ ਰਿਹਾ, ਆਪਾਂ ਵੀ ਤੁਹਾਡੇ ਨਾਲ ਗੱਲ ਕਰਦੇ ਰਹੇ ਹਾਂ ਤੇ ਗਾਹਾਂ ਵੀ ਹੁੰਦਾ ਹੀ ਰਹਿਣਾ। ਪਰ ਕਿਤੇ ਨਾ ਕਿਤੇ ਇੱਕ ਗੱਲ ਸੀ ਕਿ ਸ਼ਾਇਦ ਸੂਨਕ ਸਾਹਿਬ ਨੂੰ ਲੱਗਾ ਸੀ ਕਿ ਅਸੀਂ ਜਿਹੜਾ, ਕਿਉਂਕਿ ਇਕਨੋਮੀ ਦੀ ਹਾਲਤ ਜਿਹੜੀ ਆ ਉਹ ਪਹਿਲਾਂ ਦੇ ਨਾਲੋਂ ਬਿਹਤਰ ਹੋ ਰਹੀ ਆ, ਸੋ ਅਸੀਂ ਜਿਹੜੀ ਆ ਬਿਹਤਰ ਸ਼ਾਇਦ ਇਲੈਕਸ਼ਨ ਕੈਂਪੇਨ ਰਨ ਕਰਕੇ ਅਸੀਂ ਫਾਈਟ ਦੇਣ ਦੇ ਜਿਹੜਾ ਯੋਗ ਹੋ ਜਾਵਾਂਗੇ। ਤੁਸੀਂ ਜੇਕਰ ਆਪਾਂ ਫੁੱਟਬਾਲ ਦੇ ਹਿਸਾਬ ਦੇ ਨਾਲ ਦੇਖੀਏ ਤਾਂ ਕਹਿ ਲਓ ਕਿ ਕੋਈ ਟੀਮ ਜਿਹੜੀ ਆ, ਜੇਕਰ ਪਹਿਲੇ ਹਾਫ ਦੇ ਵਿੱਚ ਉਹ 3-0 ਨਾਲ ਪਿੱਛੇ ਚੱਲ ਰਹੀ ਹੈ ਤਾਂ ਦੂਸਰਾ ਹਾਫ ਉਹਨੇ ਪੂਰਾ ਫਲੋਲੈਸ ਖੇਡਣਾ ਹੁੰਦਾ ਕਿ ਬਿਲਕੁਲ ਕੋਈ ਵੀ ਗਲਤੀ ਦੀ ਜਿਹੜੀ ਗੁੰਜਾਇਸ਼ ਨਹੀਂ ਹੁੰਦੀ, ਜਾਂ ਉਹ ਉਮੀਦ ਕਰਦੇ ਹੁੰਦੇ ਆ ਕਿ ਜਿਹੜੀਆਂ ਗਲਤੀਆਂ ਹੋਣ ਪਰ ਉਹ ਸਾਡੀ ਮੁਖਾਲਫ ਧਿਰ ਵੱਲੋਂ ਹੋਣ। ਸੋ ਇਸ ਇਲੈਕਸ਼ਨ ਕੈਂਪੇਨ ਦੇ ਵਿੱਚ ਬਹੁਤ ਸਾਰੀਆਂ ਇਦਾਂ ਦੀਆਂ ਚੀਜ਼ਾਂ ਹੋਈਆਂ ਜਿਹੜੀ ਕੋਈ ਵੀ ਸਿਆਸੀ ਜਮਾਤ ਦੁਨੀਆ ਦੇ ਕਿਸੇ ਵੀ ਇਲੈਕਸ਼ਨ ਦੇ ਵਿੱਚ ਨਹੀਂ ਚਾਹੁੰਦੀ ਹੁੰਦੀ, ਤੇ ਉਹ ਹੋਈਆਂ ਸੱਤਾਧਾਰੀ ਧਿਰ ਦੇ ਵੱਲੋਂ ਤੇ ਜਾਂ ਕਹਿ ਲਓ ਕਿ ਸੱਤਾਧਾਰੀ ਧਿਰ ਦੇ ਨਾਲ ਜਿਹੜੀਆਂ ਹੀ ਇਹ ਸਾਰੇ ਸਕੈਂਡਲਸ ਆਏ ਆ, ਜਦ ਕਿ ਲੇਬਰ ਪਾਰਟੀ ਜਿਹੜੀ ਕਿ ਆਲਰੇਡੀ ਜਿਹੜੀ ਆ ਪੋਲਸ ਦੇ ਵਿੱਚ ਲੀਡ ਕਰ ਰਹੀ ਸੀਗੀ, ਉਹਨਾਂ ਦੀ ਕੈਂਪੇਨ ਬੜੀ ਸਹੀ ਤਰੀਕੇ ਨਾਲ ਚੱਲੀ ਜਾ ਰਹੀ ਆ। ਉਹ ਆਪਣੇ ਜਿਹੜੀਆਂ ਵੀ ਉਹ ਆਪਣੇ ਮੈਨੀਫੈਸਟੋ ਵੀ ਕਹਿ ਰਹੇ ਨੇ, ਸਾਰਾ ਕੁਝ ਵਧੀਆ ਤਰੀਕੇ ਨਾਲ ਚੱਲ ਰਿਹਾ। ਜਿਹੜੇ ਹੁਣ ਵੀ ਪੋਲਸ ਆ ਰਹੇ ਨੇ, ਉਹਨਾਂ ਦੇ ਵਿੱਚ ਵੀ ਉਹਨਾਂ ਦੀ ਕਾਫੀ ਲੀਡ ਜਿਹੜੀ ਆ ਲੇਬਰ ਦੀ ਦਿਖਾਈ ਜਾ ਰਹੀ ਆ, ਜਦ ਕਿ ਕੰਜ਼ਰਵੇਟਿਵ ਪਾਰਟੀ ਜਿਹੜੀ ਤਕਰੀਬਨ ਡੇਢ ਦਹਾਕੇ ਤੋਂ ਜਿਹੜੀ ਯੂਕੇ ਦੀ ਸੱਤਾ ਦੇ ਉੱਤੇ ਕਾਬਜ ਆ, ਉਹਨਾਂ ਦੇ ਵੱਲੋਂ ਲਗਾਤਾਰ, ਉਹਨਾਂ ਦੇ ਨਾਲ ਜਾਂ ਉਹਨਾਂ ਦੇ ਵੱਲੋਂ ਲਗਾਤਾਰ ਕੁਝ ਨਾ ਕੁਝ ਇਦਾਂ ਦਾ ਹੋ ਰਿਹਾ ਜਿਹਦੇ ਕਰਕੇ ਜਿਹੜੇ ਰਿਸ਼ੀ ਸੂਨਕ ਸਾਹਿਬ ਆ, ਉਹਨਾਂ ਦੀਆਂ ਚੁਣੌਤੀਆਂ ਦੇ ਵਿੱਚ ਲਗਾਤਾਰ ਦਿਨ ਪਰ ਦਿਨ ਵਾਧਾ ਹੋ ਰਿਹਾ। ਲਾਸਟ ਜਿਹੜੀ ਆਪਾਂ ਗੱਲਬਾਤ ਕੀਤੀ ਸੀਗੀ ਯੂਕੇ ਦੇ ਇਲੈਕਸ਼ਨਾਂ ਦੇ ਨਾਲ ਸੰਬੰਧਿਤ, ਉਹਦੇ ਵਿੱਚ ਮੈਂ ਇਸ ਗੱਲ ਦਾ ਜ਼ਿਕਰ ਕੀਤਾ ਸੀ ਕਿ ਜਿਹੜਾ ਇੱਕ ਦੋ ਪੋਲਸ ਦੇ ਵਿੱਚ ਤਾਂ ਕੰਜ਼ਰਵੇਟਿਵ ਪਾਰਟੀ ਨੂੰ ਬਹੁਤ ਵੱਡੇ ਲੈਵਲ ਤੇ ਹੇਠਾਂ ਦਿਖਾਇਆ ਜਾ ਰਿਹਾ। ਇੱਥੋਂ ਤੱਕ ਕਿ ਇੱਕ ਜਿਹੜਾ ਦਾ ਟੈਲੀਗ੍ਰਾਫ ਵੱਲੋਂ ਰਿਪੋਰਟ ਜਿਹੜੀ ਇਹਨਾਂ ਨੇ ਪੋਲ ਸ਼ਾਇਆ ਕੀਤਾ ਸੀ, ਉਹਦੇ ਵਿੱਚ ਤਾਂ ਮਹਿਜ਼ 50 ਤੱਕ ਸੀਟਾਂ ਤੱਕ ਇਹਨਾਂ ਦੀ ਜਿਹੜੀ ਗਿਣਤੀ ਲੈ ਆਂਦੀ ਸੀ ਕੰਜ਼ਰਵੇਟਿਵ ਦੀ ਉਹਨਾਂ ਨੇ, ਤੇ ਵੀ ਲੇਬਰ ਨੂੰ ਬਹੁਤ ਵੱਡੀ ਜਿਹੜੀ ਆ ਬਹੁਮਤ ਮਿਲਣ ਜਾ ਰਹੀ ਆ। ਇਹਨਾਂ ਦੇ ਆਪਣੇ ਜਿਹੜੇ ਬਹੁਤ ਸਾਰੇ ਕੈਂਡੀਡੇਟ ਨੇ ਕੰਜ਼ਰਵੇਟਿਵ ਦੇ, ਉਹਨਾਂ ਦੇ ਵੱਲੋਂ ਵੀ ਇਸ ਤਰੀਕੇ ਦੀਆਂ ਗੱਲਾਂ ਕਈ ਵਾਰ ਸਾਨੂੰ ਸੁਣਨ ਨੂੰ ਮਿਲਦੀਆਂ, ਜਦੋਂ ਉਹ ਕਹਿੰਦੇ ਨੇ ਕਿ ਇੰਨੀ ਜ਼ਿਆਦਾ ਜਿਹੜੀ ਪਾਵਰ ਕਿਸੇ ਵੀ ਪਾਰਟੀ ਨੂੰ, ਸੱਤਾਧਾਰੀ ਧਿਰ ਨੂੰ ਨਹੀਂ ਮਿਲਣੀ ਚਾਹੀਦੀ ਕਿ ਜਿਹੜੀ ਆਪੋਜੀਸ਼ਨ ਆ ਬਹੁਤ ਜ਼ਿਆਦਾ ਕਮਜ਼ੋਰ ਹੋਵੇ। ਸੋ ਕਿਤੇ ਨਾ ਕਿਤੇ ਇਹ ਤੋਂ ਵੀ ਇੱਕ ਅੰਦੇਸ਼ਾ ਲੋਕੀ ਲੈਂਦੇ ਨੇ ਜਾਂ ਸੰਕੇਤ ਲੋਕਾਂ ਨੂੰ ਨਜ਼ਰ ਆਉਂਦੇ ਨੇ ਕਿ ਸ਼ਾਇਦ ਇਹ ਖੁਦ ਕਿਤੇ ਨਾ ਕਿਤੇ ਮੰਨ ਰਹੇ ਨੇ ਕਿ ਸ਼ਾਇਦ ਸਾਡੇ ਤੋਂ ਤਾਂ ਨਹੀਂ ਜਿੱਤ ਹੋਣਾ, ਕਿਉਂਕਿ ਜਿਹੜੀ ਰਿਫਾਰਮ ਪਾਰਟੀ ਆ ਨਾਈਜਲ ਫਰਾਜ ਹੋਣਾ ਦੀ, ਉਹ ਬਹੁਤ ਜਿਹੜਾ ਮੋਮੈਂਟਮ ਗੇਨ ਕਰ ਰਹੀ ਆ। ਉਹ ਲਗਾਤਾਰ ਜਿਹੜਾ ਨਾਈਜਲ ਫਰਾਜ ਹੁਣੀ ਖਬਰਾਂ ਦੇ ਵਿੱਚ ਨੇ ਤੇ ਲੱਗਦਾ ਕਿ ਉਹਨਾਂ ਨੇ ਕਾਫੀ ਫਰਕ ਪਾ ਜਾਣਾ ਜੇ ਨਾ। ਇਹ ਵੀ ਗੱਲ ਕੰਜ਼ਰਵੇਟਿਵ ਦੇ ਲੀਡਰਸ ਵੱਲੋਂ ਤਾਂ ਵੀ ਕਹੀ ਜਾ ਰਹੀ ਆ ਕਿ ਜਿਹੜੇ ਉਹ ਕਿਉਂਕਿ ਉਹ ਜ਼ਿਆਦਾ ਰਾਈਟ ਵਿੰਗ ਵਾਲੀ ਪਾਰਟੀ ਆ, mostly centre to right Conservative Party ਨੂੰ ਇੱਥੇ ਮੰਨਿਆ ਜਾਂਦਾ। ਸੋ ਜੇਕਰ ਇਹਨਾਂ ਨੂੰ ਲੱਗਦਾ ਕਿ ਸਾਡੇ ਵੋਟਰਸ ਜਿਹੜੇ ਆ ਉਹ ਰਿਫਾਰਮ ਨੂੰ ਵੋਟ ਕਰਨਗੇ, ਤਾਂ ਆਬਵੀਅਸਲੀ ਲੇਬਰ ਜਿਹੜੀ ਕਿ ਸਾਡੇ ਤੋਂ ਵੈਸੇ ਹੀ ਅੱਗੇ ਚੱਲ ਰਹੀ ਆ, ਉਹਨਾਂ ਨੇ ਜੇਕਰ ਉਹਨਾਂ ਦੀ ਜਿਹੜੀ ਜਿੱਤ ਆ ਉਹ ਹੋਰ ਵੱਡੀ ਹੋ ਜਾਣੀ ਆ ਤੇ ਅਸੀਂ ਹੋਰ ਸੀਟਾਂ ਹਾਰਾਂਗੇ। ਰਿਫਾਰਮ ਪਾਰਟੀ ਨੂੰ ਕੋਈ ਸੀਟ ਮਿਲਦੀ ਆ ਜਾਂ ਨਹੀਂ ਮਿਲਦੀ, ਪਰ ਕੰਜ਼ਰਵੇਟਿਵ ਪਾਰਟੀ ਦੇ ਵੋਟਾਂ ਦੇ ਵਿੱਚ ਕੱਟ ਲੱਗ ਜਾਣਾ ਤੇ ਇਹ ਜਿਹੜਾ ਲੇਬਰ ਨੂੰ ਹੋਰ ਵੱਡੀ ਜਿਹੜੀ ਆ ਮੈਜੋਰਟੀ ਮਿਲ ਜਾਣੀ ਆ। ਸੋ ਖੈਰ ਇਹ ਤਾਂ ਚੱਲ ਹੀ ਰਿਹਾ, ਉਹ ਚਲੋ ਇੱਕ ਇਲੈਕਸ਼ਨਾਂ ਦਾ ਵਿੱਚ ਹੁੰਦਾ, ਪਰ ਜਿਵੇਂ ਮੈਂ ਕਿਹਾ ਕਿ ਲਗਾਤਾਰ ਕੋਈ ਨਾ ਕੋਈ ਮਸਲਾ ਜਿਹੜਾ ਇਹਨਾਂ ਦੇ ਨਾਲ ਹੀ ਜੁੜਿਆ ਸਾਹਮਣੇ ਆ ਰਿਹਾ। ਬੋਰਿਸ ਜੌਨਸਨ ਸਾਹਿਬ ਜਿਹੜੇ ਆ ਉਹਨਾਂ ਨੂੰ 80 ਸੀਟਾਂ ਦੀ ਮੈਜੋਰਟੀ ਮਿਲੀ ਸੀਗੀ 2019 ਦੇ ਵਿੱਚ ਜਦੋਂ ਉਹ ਪ੍ਰਧਾਨ ਮੰਤਰੀ ਬਣਦੇ ਨੇ। ਬੜੇ ਪਪੂਲਰ ਲੀਡਰ ਸੀਗੇ ਉਸ ਟਾਈਮ। Sir keir starmer ਵੀ ਇਸ ਲੈਵਲ ਤੇ ਜਿਹੜਾ ਜਾਂ ਕਹਿ ਲਓ ਕਿ ਜਿਹੜੀ ਲੇਬਰ ਦੀ ਧਿਰ ਆ ਉਹ ਵੀ ਐਡੀ ਵੱਡੀ ਉਹਨਾਂ ਨੂੰ ਕੋਈ ਟੱਕਰ ਨਹੀਂ ਸੀ ਦੇ ਰਹੀ। ਸੋ ਸਾਰਾ ਕੁਝ ਚੰਗਾ ਚੱਲ ਰਿਹਾ ਸੀ। ਉਸ ਤੋਂ ਬਾਅਦ ਜਿਹੜਾ ਕੋਵਿਡ ਆਉਂਦਾ, ਕੋਵਿਡ ਦੇ ਵਿੱਚ ਵੀ ਜਿੱਥੇ ਲੋਕੀ ਖਫਾ ਵੀ ਸੀ ਸਰਕਾਰ ਤੋਂ, ਉੱਥੇ ਇਹਨਾਂ ਦੀ ਵੈਕਸੀਨ ਰੋਲ ਆਊਟ ਨੂੰ ਲੈ ਕੇ ਕਿਤੇ ਨਾ ਕਿਤੇ ਕੁਝ ਚੰਗੇ ਵੀ ਪੱਖ ਸੀ, ਮਾੜੇ ਵੀ ਸੀ, ਸਰਕਾਰ ਚੱਲ ਰਹੀ ਸੀ। ਪਰ ਜਦੇ ਇਹਨਾਂ ਦਾ ਇਹ ਜਿਹੜਾ ਲਾਕਡਾਊਨ scandal ਆਉਂਦਾ, ਉਹਦੇ ਨਾਲ ਸਾਰਾ ਕੁਝ ਬਦਲਣਾ ਸ਼ੁਰੂ ਹੋ ਜਾਂਦਾ ਤੇ ਹੌਲੀ ਹੌਲੀ ਫਿਰ ਜਿਹੜਾ ਪ੍ਰਧਾਨ ਮੰਤਰੀ ਬੋਰਿਸ ਜੌਨਸਨ ਨੂੰ, ਜਿਹੜੇ ਕਿ ਇੰਨੇ ਪਪੂਲਰ ਲੀਡਰ ਹੋਣ ਦੇ ਬਾਵਜੂਦ ਮਹਿਜ਼ ਕੁਝ ਕੁ ਸਾਲਾਂ ਦੀ ਜਿਹੜਾ ਰਾਜ ਕਰ ਪਾਉਂਦੇ ਨੇ, ਨੰਬਰ 10 ਡਾਊਨਿੰਗ ਸਟਰੀਟ ਦੇ ਵਿੱਚ ਰਹਿ ਪਾਉਂਦੇ ਨੇ, ਤੇ ਉਹਨਾਂ ਨੂੰ ਆਪਣੀ ਜਿਹੜੀ ਆ ਪ੍ਰਾਈਮ ਮਿਨਿਸਟਰਸ਼ਿਪ ਤੋਂ ਉਹਨਾਂ ਨੂੰ ਅਸਤੀਫੇ ਦਾ ਐਲਾਨ ਕਰਨਾ ਪੈਂਦਾ। ਹਾਲਾਂਕਿ ਇੱਥੇ ਇਹ ਇੱਕ ਗੱਲ ਨਹੀਂ ਹੋਈ, ਇਦਾਂ ਦੀਆਂ ਬਹੁਤ ਹੋਈਆਂ ਇਹਨਾਂ ਦੀਆਂ। ਇਹ ਵੀ ਜਿਹੜਾ ਲਾਕਡਾਊਨ ਪਾਰਟੀ scandal ਵਗੈਰਾ, ਇਹਨਾਂ ਨੇ ਅਸਤੀਫਾ ਉਹਦੀ ਵਜ੍ਹਾ ਦੇ ਨਾਲ ਨਹੀਂ ਸੀ ਦਿੱਤਾ। ਤਕਰੀਬਨ 50 ਤੋਂ ਜ਼ਿਆਦਾ ਜਿਹੜੇ ਇਹਨਾਂ ਦੇ ਮੈਂਬਰਸ ਸੀਗੇ ਆਪਣੇ ਬੋਰਿਸ ਜੌਨਸਨ ਸਾਹਿਬ ਦੇ ਨਾਲ ਜਿਹੜੇ ਐਮਪੀ ਸੀਗੇ, ਉਹਨਾਂ ਨੇ ਅਸਤੀਫੇ ਦੇ ਦਿੱਤੇ ਸੀਗੇ, ਜਿਨ੍ਹਾਂ ਦੇ ਵਿੱਚੋਂ ਸਭ ਤੋਂ ਪਹਿਲਾਂ ਸ਼ੁਰੂਆਤ ਹੋਈ ਸੀਗੀ ਹੈਲਥ ਸੈਕਟਰੀ ਸਾਜਿਦ ਜਾਵੇਦ, ਉਹਨਾਂ ਨੇ ਅਸਤੀਫਾ ਦਿੱਤਾ। ਨਾਲ ਹੀ ਉਸ ਸਮੇਂ ਜਿਹੜੇ ਚਾਂਸਲਰ ਹੁੰਦੇ ਸੀਗੇ ਰਿਸ਼ੀ ਸੂਨਕ ਹੁਣੀ, ਉਹਨਾਂ ਨੇ ਅਸਤੀਫਾ ਦਿੱਤਾ ਤੇ ਅਸਤੀਫਿਆਂ ਦੀ ਕਹਿ ਲਓ ਕਿ ਝੜੀ ਲੱਗ ਗਈ। ਇਹ ਵੀ ਇੱਕ ਜਿਹੜਾ ਇਹਨਾਂ ਦਾ ਜਿਹੜਾ ਸਮੱਸਿਆ ਸ਼ੁਰੂ ਹੋਈ ਸੀ ਜਾਂ ਇਹ ਤਾਂ ਕਰਕੇ ਕਿ ਉਦੋਂ ਇਹ ਗੱਲਾਂ ਸਾਹਮਣੇ ਆਈਆਂ ਸੀਗੀਆਂ, ਇਸ ਤਰੀਕੇ ਦੇ ਜਿਹੜੇ ਆ ਇਲਜ਼ਾਮ ਸੀਗੇ ਕਿ ਇੱਕ ਜਿਹੜੇ ਆ ਐਮਪੀ ਆ ਉਹਨਾਂ ਦੇ ਖਿਲਾਫ ਜਿਹੜੇ ਕੁਝ ਆਰੋਪ ਸੀਗੇ, ਜਿਨ੍ਹਾਂ ਦੇ ਬਾਬਤ ਬੋਰਿਸ ਜੌਨਸਨ ਸਾਹਿਬ ਨੂੰ ਪਹਿਲਾਂ ਤੋਂ ਪਤਾ ਸੀਗਾ, ਇਸ ਤਰੀਕੇ ਦੇ ਜਿਹੜੀ ਆ ਐਲੀਗੇਸ਼ਨਸ ਸਾਹਮਣੇ ਆਈਆਂ ਸੀਗੀਆਂ। ਤੇ ਇਹ ਉਸ ਤੋਂ ਪਹਿਲਾਂ ਜਿਹੜਾ ਇੱਕ ਲਾਕਡਾਊਨ scandal ਚੱਲ ਹੀ ਰਿਹਾ ਸੀਗਾ, ਉਹਦੇ ਚੱਲਦਿਆਂ ਇਹਨਾਂ ਨੂੰ ਕਾਫੀ ਜ਼ਿਆਦਾ ਦਬਾਅ ਪਿਆ ਤੇ ਇਹਨਾਂ ਨੂੰ ਆਪਣੀ ਕੁਰਸੀ ਛੱਡਣੀ ਪਈ। ਲਿਜ਼ ਟਰਸ ਆਉਂਦੇ ਨੇ ਤੇ ਉਹਨਾਂ ਨੇ ਜਿਸ ਤਰੀਕੇ ਨਾਲ ਟੈਕਸ ਕੱਟਸ ਵਗੈਰਾ ਸਾਰਾ ਕੁਝ ਲੈ ਕੇ ਆਂਦਾ, ਇਕਨੋਮੀ ਬਹੁਤ ਜ਼ਿਆਦਾ ਅਨਸਟੇਬਲ ਹੋ ਜਾਂਦੀ ਆ। ਉਹ ਮਹਿਜ਼ ਮੇਰਾ ਖਿਆਲ 2 ਕੁ ਮਹੀਨੇ, 40-45 ਦਿਨ ਉਹਨਾਂ ਦਾ ਕਾਰਜਕਾਲ ਦਾ ਸਾਰਾ ਸਮਾਂ ਰਹਿੰਦਾ ਤੇ ਉਹ ਵੀ ਜਾਂਦੇ ਲੱਗਦੇ ਨੇ। ਉਸ ਤੋਂ ਬਾਅਦ ਰਿਸ਼ੀ ਸੂਨਕ ਸਾਹਿਬ ਆ, ਉਹ ਪ੍ਰਧਾਨ ਮੰਤਰੀ ਯੂਕੇ ਦੇ ਬਣਦੇ ਨੇ। ਇਹਨਾਂ ਦੇ ਵੱਲੋਂ ਕੋਸ਼ਿਸ਼ਾਂ ਕੀਤੀਆਂ ਗਈਆਂ ਕਿ ਕਿਸੇ ਨਾ ਕਿਸੇ ਤਰੀਕੇ ਨਾਲ ਮੈਂ ਜਿਹੜਾ ਇਹਨੂੰ ਇਕਨੋਮੀ ਨੂੰ ਸਟੇਬਲ ਕਰਾਂ ਜਾਂ ਜਿਹੜੀ ਆਪਣੀ ਸਰਕਾਰ ਨੂੰ ਸਟੇਬਲ ਕਰਾਂ। ਸੋ ਖੈਰ ਇਹਨਾਂ ਦੇ ਵੱਲੋਂ ਬਹੁਤ ਸਾਰੀਆਂ ਕੋਸ਼ਿਸ਼ਾਂ ਹੋਈਆਂ। ਜਿਹੜੇ ਪੋਲਸ ਦੇ ਵਿੱਚ ਲੀਡ ਸੀਗੀ, ਪੋਲਸ ਜਿਹੜਾ ਮੋਸਟਲੀ ਇੱਥੇ ਓਪੀਨੀਅਨ ਪੋਲਸ ਹੁੰਦੇ ਰਹਿੰਦੇ ਆ ਕਿ ਲੇਬਰ ਪਾਰਟੀ ਨੂੰ ਲੋਕਾਂ ਨੇ ਲੇਬਰ ਦੇ ਹੱਕ ਦੇ ਵਿੱਚ ਹੈ, ਕੰਜ਼ਰਵੇਟਿਵ ਦੇ ਹੱਕ ਦੇ ਵਿੱਚ ਹੈ ਜਾਂ ਕਿਸੇ ਹੋਰ ਪਾਰਟੀ ਦੇ ਹੱਕ ਦੇ ਵਿੱਚ ਹੈ, ਕਿਉਂਕਿ ਆਪਣੇ ਇੰਡੀਆ ਦੇ ਵਿੱਚ ਤਾਂ ਜ਼ਿਆਦਾਤਰ ਜਿਹੜੇ ਇਸ ਤਰੀਕੇ ਦੇ ਪੋਲਸ ਵਗੈਰਾ ਉਹ ਚੋਣਾਂ ਦੇ ਦਿਨਾਂ ਦੇ ਵਿੱਚ ਸਾਹਮਣੇ ਆਉਂਦੇ ਨੇ, ਪਰ ਇੱਥੇ ਲਗਾਤਾਰ ਜਿਹੜੀ ਆ ਗੱਲਬਾਤ ਇਹਨੂੰ ਲੈ ਕੇ ਹੁੰਦੀ ਰਹਿੰਦੀ ਆ। ਸੋ ਲੇਬਰ ਜਿਹੜੀ ਲਗਾਤਾਰ ਅੱਗੇ ਚੱਲ ਰਹੀ ਸੀਗੀ, ਇਹਨਾਂ ਨੇ ਉਹ ਲਗਾਤਾਰ ਅੱਗੇ ਹੀ ਰਹੀ, ਕੰਜ਼ਰਵੇਟਿਵਸ ਨੇ ਬਹੁਤ ਸਾਰੀਆਂ ਚੀਜ਼ਾਂ ਕੀਤੀਆਂ ਰਿਸ਼ੀ ਸੁਨਕ ਸਾਹਿਬ ਨੇ ਵੀ, ਪਰ ਉਹ ਉਹਨਾਂ ਨੂੰ ਜਿਹੜਾ ਤੋੜ ਨਹੀਂ ਪਾਏ। ਸੋ ਖੈਰ, ਉਹਨਾਂ ਨੇ end of the day election call ਕਰਤੇ, ਜੋ ਕਿ 4-5 ਮਹੀਨੇ ਉਹਨਾਂ ਨੇ ਪਹਿਲਾਂ ਕਾਲ ਕਰ ਲਏ, ਸਨੈਪ ਇਲੈਕਸ਼ਨ ਕਾਲ ਕਰ ਲਏ ਰਿਸ਼ੀ ਸੁਨਕ ਉਹਨਾਂ ਨੇ ਕਿ ਵੀ ਉਦੋਂ ਜਿਵੇਂ ਮੈਂ ਕਿਹਾ ਕਿ ਉਹਨਾਂ ਨੂੰ ਲੱਗਾ ਸੀ ਕਿ ਸ਼ਾਇਦ ਅਸੀਂ ਬਿਹਤਰ ਕੈਂਪੇਨ ਰਨ ਕਰ ਸਕਾਂਗੇ ਤੇ ਅਸੀਂ ਜਿਹੜਾ ਇਹਨਾਂ ਨੂੰ ਲੇਬਰ ਦਾ ਮੁਕਾਬਲਾ ਦੇਣ ਦੇ ਅਸੀਂ ਯੋਗਿਆ ਹੋ ਜਾਵਾਂਗੇ। ਜਿਵੇਂ ਮੈਂ ਸ਼ੁਰੂਆਤ ਦੇ ਵਿੱਚ ਕਿਹਾ ਕਿ ਇਦਾਂ ਦੀ ਜਦੋਂ ਤੁਸੀਂ ਇੰਨੇ ਪੁਆਇੰਟਸ ਪਿੱਛੇ ਹੋਵੋ ਤੇ ਤੁਹਾਡੀ ਪਾਰਟੀ ਆਲਰੇਡੀ ਬਹੁਤ ਜ਼ਿਆਦਾ ਜਿਹੜੀ ਮੁਸ਼ਕਲਾਂ ਦੇ ਨਾਲ ਘਿਰੀ ਹੋਵੇ, ਤੁਸੀਂ 14 ਸਾਲ ਦੀ ਤੁਹਾਡੇ ਖਿਲਾਫ ਐਂਟੀ ਇਨਕੰਬੈਂਸੀ ਵੀ ਹੋਵੇ, ਤੁਹਾਨੂੰ ਡੈਫੀਨਿਟਲੀ ਬਹੁਤ ਹੀ ਫਲੋਲੈਸ ਜਿਹੜੀ ਆ ਕੈਂਪੇਨ ਦੀ ਜਿਹੜੀ ਆ ਜ਼ਰੂਰਤ ਹੁੰਦੀ ਆ। ਸੋ ਉਹਦੇ ਵਿੱਚ ਪਹਿਲੀ ਤਾਂ ਪ੍ਰੋਬਲਮ ਇਹਨਾਂ ਨੂੰ ਆਉਂਦੀ ਆ ਜਦੋਂ 6 ਜੂਨ ਨੂੰ ਜਿਹੜਾ ਡੀ ਡੇ ਦੇ ਜਿਹੜੀਆਂ ਕਮੈਮੋਰੇਸ਼ਨਸ ਸੀਗੀਆਂ, ਇਹ ਉੱਥੇ ਨਾਰਮੈਂਡੀ ਬੀਚ ਤੋਂ ਜਿਹੜਾ ਇਹ ਅਰਲੀ ਲੀਵ ਕਰ ਜਾਂਦੇ ਨੇ। ਕਰਦੇ ਕਾਹਦੇ ਲਈ ਨੇ? ਇੱਕ ਟੈਲੀਵਾਈਜ਼ਡ ਇਹਨਾਂ ਦੀ ਇੰਟਰਵਿਊ ਸੀਗੀ, ਉਹ ਹਾਲਾਂਕਿ ਉਹ telecast we after couple of days ਹੋਣੀ ਸੀਗੀ, ਤੋ ਉਹਦੇ ਲਈ ਜਦੋਂ ਇਹ ਉੱਥੋਂ ਅਰਲੀ ਛੱਡ ਕੇ ਆ ਜਾਂਦੇ ਨੇ, ਉਸ ਤੋਂ ਬਾਅਦ ਇਹਨਾਂ ਦੀ ਪਹਿਲਾਂ ਉੱਥੇ ਜਾਂਦੇ ਨੇ, ਜਿਹੜੀ ਆ ਫੋਟੋ ਵਗੈਰਾ ਹੁੰਦੀਆਂ, ਪਰ ਜਦੋਂ ਵਿਸ਼ਵ ਦੇ ਲੀਡਰ ਇਕੱਠੇ ਆ, ਹੁਣ ਉੱਥੇ ਇੱਕ ਫੋਟੋ ਆ ਜਿਹਦੇ ਵਿੱਚ ਜੋ ਬਾਈਡਨ ਸਾਹਿਬ ਆ, ਜਰਮਨ ਚਾਂਸਲਰ ਓਲਫ ਸ਼ੋਲਜ਼ ਆ, ਆਪਣੇ ਫ੍ਰੈਂਚ ਪ੍ਰੈਜ਼ੀਡੈਂਟ ਨੇ, ਤੇ ਉਹਨਾਂ ਦੇ ਨਾਲ ਯੂਕੇ ਨੂੰ ਰੈਪਰੈਜ਼ੈਂਟ ਕਰ ਰਹੇ ਨੇ ਡੇਵਿਡ ਕੈਮਰੋਨ, ਜਿਹੜੇ ਕਿ ਸਾਬਕਾ ਪ੍ਰਧਾਨ ਮੰਤਰੀ ਨੇ ਤੇ ਹੁਣ ਜਿਹੜੇ ਯੂਕੇ ਦੇ ਫੋਰਨ ਸੈਕਟਰੀ ਨੇ। ਸੋ ਉੱਥੇ ਰਿਸ਼ੀ ਸੁਨਕ ਸਾਹਿਬ ਹੋਣੇ ਚਾਹੀਦੇ ਸੀ। ਸੋ ਇਸ ਚੀਜ਼ ਨੂੰ ਲੈ ਕੇ ਇਹਨਾਂ ਤੇ ਬਹੁਤ ਜ਼ਿਆਦਾ ਜਿਹੜਾ ਪ੍ਰੈਸ਼ਰ ਆਇਆ ਕਿ ਤੁਸੀਂ ਇੱਕ ਪਾਸੇ ਤਾਂ ਤੁਸੀਂ ਸਿਕਿਉਰਿਟੀ ਦੀਆਂ ਗੱਲਾਂ ਕਰਦੇ ਹੋ, ਨੈਸ਼ਨਲ ਸਰਵਿਸ ਲਿਆਉਣ ਦੀਆਂ ਗੱਲਾਂ ਕਰਦੇ ਹੋ, ਤੇ ਜਦ ਕਿ ਤੁਸੀਂ ਖੁਦ ਜਿਹੜਾ ਨੈਸ਼ਨਲ ਸਰਵਿਸ ਦੇ ਲਈ ਜਾਂ ਯੂਕੇ ਦੇ ਜਿਹੜਾ ਮਿਲਟਰੀ ਇਤਿਹਾਸ ਦੇ ਵਿੱਚ ਜਿਹੜਾ ਸਭ ਤੋਂ ਵੱਡਾ ਕਹਿ ਲਓ ਕਿ ਜਿਹੜੇ ਦਿਨ ਮੰਨੇ ਜਾਂਦੇ, ਉਹਨਾਂ ਦੇ ਵਿੱਚੋਂ ਇੱਕ ਜਿਹਨੂੰ ਡੀ ਡੇ ਕਿਹਾ ਜਾਂਦਾ, ਇਹ ਜਦੋਂ ਦੂਸਰੇ ਵਿਸ਼ਵ ਯੁੱਧ ਦੇ ਵਿੱਚ ਜਿਹੜੀਆਂ ਸਾਰੀਆਂ ਅਲਾਈਡ ਫੋਰਸਸ ਆ, ਇਹ ਜਦੋਂ ਫ੍ਰੈਂਚ ਜਿਹੜਾ ਇੱਥੇ ਨਾਰਮੈਂਡੀ ਬੀਚ ਤੇ ਜਾ ਕੇ ਉਤਰਦੀਆਂ, ਜਦੋਂ ਇਹਨਾਂ ਨੇ ਜਾ ਕੇ ਜਿਹੜਾ ਨਾਜ਼ੀ ਜਰਮਨੀ ਫੋਰਸਸ ਨੂੰ ਜਿਹੜਾ ਇਹਨਾਂ ਨੇ ਉੱਥੇ ਉਹਨਾਂ ਤੇ ਅਟੈਕ ਕੀਤਾ ਜਾਂ ਉਹਨਾਂ ਤੋਂ ਫਰਾਂਸ ਨੂੰ ਜਾਂ ਯੂਰਪ ਨੂੰ ਜਿਹੜਾ ਛੁਡਵਾਉਣਾ ਸ਼ੁਰੂ ਕੀਤਾ। ਸੋ ਉਹਦੀ ਜਿਹੜੀ ਆ ਯਾਦ ਦੇ ਵਿੱਚ ਸਾਰੇ ਇਹ 80 ਸਾਲਾਂ ਦਾ ਜਿਹੜਾ ਉੱਥੇ ਇਕੱਠੇ ਹੋਏ ਸੀਗੇ। ਉੱਥੋਂ ਅਰਲੀ ਆਉਣ ਦੇ ਚੱਕਰ ਦੇ ਵਿੱਚ ਫਿਰ ਬਾਅਦ ਵਿੱਚ ਜਿਹੜਾ ਰਿਸ਼ੀ ਸੁਨਕ ਉਹਨਾਂ ਨੇ ਮੁਆਫੀ ਵੀ ਮੰਗੀ ਤਾਂ ਕਿਹਾ ਕਿ ਮੈਂ ਕਦੇ ਵੀ ਨਹੀਂ ਸੀ ਚਾਹੁੰਦਾ ਕਿ ਇਸ ਦਿਨ ਦੇ ਉੱਤੇ ਇਸ ਤਰੀਕੇ ਦੀ ਪੋਲਿਟਿਕਸ ਦੀ ਕੋਈ ਗੱਲ ਹੋਵੇ ਤੇ ਉਹ ਮੇਰੀ ਨਹੀਂ ਕਰਨਾ ਚਾਹੀਦਾ ਸੀ, ਮੇਰੇ ਤੋਂ ਬਾਈ ਮਿਸਟੇਕ ਜਿਹੜਾ ਹੋ ਗਿਆ, ਤੇ ਉਹਦੇ ਲਈ ਇਹਨਾਂ ਨੇ ਅਪੋਲੋਜਾਈਜ਼ ਕੀਤਾ। ਚਲੋ ਉਹ ਚੱਲ ਹੀ ਰਿਹਾ ਸੀਗਾ ਤੇ ਫਿਰ ਆਪਾਂ ਜਿਹੜੇ ਪੋਲਸ ਆ 3-4 ਦਿਨ ਪਹਿਲਾਂ ਉਹਦੀ ਗੱਲ ਤੁਹਾਡੇ ਨਾਲ ਕੀਤੀ ਆ ਕਿ ਕਿੱਦਾਂ ਇਹ ਜਿਹੜੇ ਆ ਓਪੀਨੀਅਨ ਪੋਲਸ ਦੇ ਵਿੱਚ ਪਿਛੜਦੇ ਜਾ ਰਹੇ ਨੇ। ਸੋ ਹੁਣ ਤਿੰਨ ਕੁ ਦਿਨਾਂ ਦੇ ਵਿੱਚ ਜਿਹੜਾ ਇੱਕ ਹੋਰ scandal ਸਾਹਮਣੇ ਆ ਗਿਆ, ਜਿਹਨੂੰ ਜਿਹੜਾ ਮਾਈਕਲ ਗੋਵ ਨੇ, ਜਿਹੜੇ ਕਾਫੀ ਸੀਨੀਅਰ ਇਹਨਾਂ ਦੇ ਮਿਨਿਸਟਰ ਵੀ ਰਹੇ ਨੇ, ਕੈਬਨਿਟ ਦੇ ਵਿੱਚ ਵੀ ਰਹੇ ਨੇ, ਰਿਸ਼ੀ ਹੁਣਾਂ ਦੀ ਵਿੱਚ ਵੀ ਤੇ ਬੋਰਿਸ ਜੌਨਸਨ ਹੁਣਾਂ ਦੀ ਵਿੱਚ ਵੀ ਮਾਈਕਲ ਗੋਵ ਕਾਫੀ ਜਿਹੜੇ ਆ ਤਕੜੇ ਟੋਰੀ ਲੀਡਰ ਨੇ। ਸੋ ਉਹਨਾਂ ਨੇ ਕਿਹਾ ਕਿ ਇੱਕ ਇਹ ਜਿਹੜਾ ਪਾਰਟੀ scandal ਵਰਗੀ ਚੀਜ਼ ਇਹ ਜਿਹੜੀ ਆ ਬਣਦੀ ਜਾ ਰਹੀ ਆ। ਸੋ ਇਹ ਹੁਣੇ ਮੈਂ ਇਹਦੇ ਤੇ BBC ਤੇ ਦੇਖ ਰਿਹਾ ਸੀਗਾ ਜੀ, ਇਹ ਚੌਥੇ ਜਿਹੜੇ ਆ ਕੰਜ਼ਰਵੇਟਿਵ ਨੇ ਜਿਨ੍ਹਾਂ ਦੇ ਉੱਤੇ ਜਿਹੜੀ ਆ ਇਨਵੈਸਟੀਗੇਸ਼ਨ ਹੋ ਰਹੀ ਆ। ਇਹ ਇੱਕ ਕਥਿਤ ਜਿਹੜਾ betting scandal ਇਹਨੂੰ ਕਿਹਾ ਜਾ ਰਿਹਾ ਕਿ ਕੁਝ ਕੁ ਜਿਹੜੇ ਆ ਇਹ ਕਿਹਾ ਜਾ ਰਿਹਾ ਕਿ ਇਹ ਟੋਰੀ ਮੈਂਬਰਸ ਦੇ ਵੱਲੋਂ ਜਿਹੜਾ ਇਹਨਾਂ ਨੇ ਕਥਿਤ ਤੌਰ ਤੇ ਜਿਹੜਾ ਬੈਟ ਕੀਤੀ ਕਿ ਇਲੈਕਸ਼ਨਾਂ ਦੀ ਡੇਟ ਨੂੰ ਲੈ ਕੇ, ਕਿ ਇਲੈਕਸ਼ਨ ਕਿਹੜੀ ਤਰੀਕ ਨੂੰ ਹੋਣੇ ਆ, ਇਹਨੂੰ ਲੈ ਕੇ ਜਿਹੜਾ ਇਹਨਾਂ ਨੇ betting ਕੀਤੀ ਆ। ਜਾਣਿਆਂ ਦੇ ਉੱਤੇ ਇਹ ਜਾਂਚ ਸ਼ੁਰੂ ਹੋ ਗਈ ਆ ਤੇ ਆਲਰੇਡੀ ਲੋਕਾਂ ਦੇ ਲਈ ਜਦੋਂ ਹੁਣ ਲੋਕਾਂ ਦੇ ਕੋਲ ਨਿਊਜ਼ ਮੀਡੀਆ ਜਾ ਕੇ ਪੁੱਛ ਰਹੇ ਨੇ ਤਾਂ ਉਹ ਸਾਰੀਆਂ ਪੁਰਾਣੀਆਂ ਯਾਦਾਂ ਉਹਨਾਂ ਨੂੰ ਤਾਜ਼ਾ ਹੋ ਰਹੀਆਂ ਨੇ। ਸੋ ਹੁਣ ਇਹ ਮਸਲਾ ਇਹਨਾਂ ਦੀ ਜਿਹੜੀ ਵੀ ਇਹਨਾਂ ਨੇ ਕੰਮਕਾਰ ਕੀਤੇ ਜਾਂ ਜਿਸ ਤਰੀਕੇ ਨਾਲ ਇਹਨਾਂ ਨੇ ਸਰਕਾਰ ਚਲਾਈ, ਉਹਨੂੰ ਛੱਡ ਕੇ ਹੁਣ ਇਸ ਮਸਲੇ ਤੇ ਬਣ ਗਿਆ ਕਿ ਇਹਨਾਂ ਨੂੰ ਤਾਂ ਆਪਣੀ ਪਾਰਟੀ ਦੇ ਵਿੱਚ ਹੀ ਜਿਹੜਾ ਕਿਓਸ ਚੱਲ ਰਿਹਾ ਉਹਦੀ ਨਹੀਂ ਸਮਝ ਆ ਰਹੀ। ਜਿੱਦਾਂ ਆਪਾਂ ਗੱਲ ਕਰਦੇ ਆ ਜਦੋਂ ਪੰਜਾਬ ਦੇ ਵਿੱਚ 2022 ਦੀਆਂ ਚੋਣਾਂ ਹੋਈਆਂ ਤੇ ਉਹਦੇ ਵਿੱਚ ਜਦੋਂ aam adami party ਦੇ ਹੱਕ ਦੇ ਵਿੱਚ ਤਾਂ ਇੱਕ ਗੱਲ ਚਲੋ ਸੀਗੀ ਕਿ ਉਹਨਾਂ ਨੂੰ ਲੋਕਾਂ ਨੇ ਹਜੇ ਤੱਕ ਅਜਮਾਇਆ ਨਹੀਂ ਸੀ, ਪਰ ਉਹਨਾਂ ਨੂੰ ਇੰਨੀਆਂ ਜ਼ਿਆਦਾ ਸੀਟਾਂ ਕਿਉਂ ਮਿਲੀਆਂ? ਕਿਉਂਕਿ ਪੰਜਾਬ ਦੇ ਲੋਕਾਂ ਨੂੰ ਲੱਗਾ ਕਿ congress ਪਾਰਟੀ ਨੂੰ ਤਾਂ ਆਪ ਹੀ ਨਹੀਂ ਪਤਾ ਲੱਗਦਾ ਕਿ ਇਹਨਾਂ ਦਾ ਲੀਡਰ ਨਵਜੋਤ ਸਿੱਧੂ ਆ, ਇਹਨਾਂ ਦਾ ਲੀਡਰ ਚਰਨਜੀਤ ਚੰਨੀ ਆ, ਰਾਜਾ ਵੜਿੰਗ ਸਾਹਿਬ ਕੁਝ ਕਹਿ ਰਹੇ ਨੇ, ਉੱਧਰ ਸੁਖਜਿੰਦਰ ਸਿੰਘ ਰੰਧਾਵਾ ਕੁਝ ਕਹਿ ਰਹੇ ਨੇ, ਸੋ ਬਾਕੀ ਇਸ ਮਸਲੇ ਤੇ ਇਹ ਜਵਾਬ ਨਹੀਂ ਦੇ ਪਾ ਰਹੇ, ਇਸ ਮਸਲੇ ਤੇ ਇਹਨਾਂ ਨੇ ਕੀ ਕੀਤਾ। ਸੋ ਲੋਕਾਂ ਨੂੰ ਲੱਗਦਾ ਵੀ ਭਾਈ ਤੁਸੀਂ ਤਾਂ ਤੁਹਾਨੂੰ ਪਤਾ ਹੀ ਨਹੀਂ ਕਿ ਤੁਹਾਡੀ ਪਾਰਟੀ ਦੇ ਵਿੱਚ ਕੀ ਹੋ ਰਿਹਾ, ਸਰਕਾਰ ਕਿੱਦਾਂ ਚੱਲਦੀ ਆ। ਸੋ ਉਹੀ ਤਰੀਕੇ ਨਾਲ ਜਿਹੜੀ ਆ ਮੈਂ ਅਕਸਰ ਕਈ ਵਾਰ ਰੇਡੀਓ ਤੇ ਗੱਲ ਕਰਦੇ ਵੀ ਇਹ ਗੱਲ ਆਉਂਦੀ ਹੁੰਦੀ ਆ ਕਿ ਜਿਹੜਾ ਯੂਕੇ ਦੀ ਕੰਜ਼ਰਵੇਟਿਵ ਪਾਰਟੀ ਆ ਰਿਸ਼ੀ ਸੁਨਕ ਸਾਹਿਬ ਦੀ, ਉਹ ਪੰਜਾਬ ਵਾਲੀ ਜਿਹੜੀ congress ਹੈ ਇਹਨਾਂ ਦੇ ਨਾਲ ਇਹਨਾਂ ਦਾ ਕਾਫੀ ਜਿਹੜਾ ਜੇਕਰ ਤਸ਼ਵੀਹ ਦਿੱਤੀ ਜਾਵੇ ਤਾਂ ਕੋਈ ਗਲਤ ਗੱਲ ਨਹੀਂ ਹੈਗੀ। ਸੋ ਖੈਰ ਲਗਾਤਾਰ ਯੂਕੇ ਦੀਆਂ ਇਲੈਕਸ਼ਨਾਂ ਬਾਰੇ ਤੁਹਾਡੇ ਨਾਲ ਗੱਲਬਾਤ ਕਰਦੇ ਰਵਾਂਗੇ। ਜੇਕਰ YouTube ਤੇ ਹੋ ਤਾਂ ਸਬਸਕ੍ਰਾਈਬ ਕਰ ਲੈਣਾ, TikTok ਤੇ ਹੋ ਤਾਂ ਫੋਲੋ ਜ਼ਰੂਰ ਕਰ ਲੈਣਾ। ਬਹੁਤ ਧੰਨਵਾਦ।